ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ ਜਨਵਰੀ ਦਾ ਮਹੀਨਾ ਸੀ ਕਿਤੇ ਕੋਈ ਆਏ ਚੋਰ ਕੰਧ ਨੂੰ 파ੜ ਲਾ ਕੇ ਦੁਕਾਨ ਚੋਂ ਗੱਲਾ ਗੱਲਾ ਚੱਕ ਕੇ ਲੈ ਗਿਆ ਉਹਦਾ ਅਗਲੇ ਦਿਨ ਕਸਤੂਰੀ ਜੀ ਨੇ ਐਫ ਆਈ ਆਰ ਲਿਖਾਤੀ ਚਲੋ ਦੁਕਾਨ ਤਾਂ ਚਲਾਉਣੀ ਸੀ ਦੁਕਾਨ ਤਾਂ ਖੋਲਣੀ ਸੀ ਲੋੜੀ ਵਾਲੇ ਦਿਨ ਸੀ ਰਿਓੜੀਆਂ ਵਾਲੀ ਬੋਰੀਏ ਕਿਨਾਰੇ ਜੇ ਮੋੜ ਕੇ ਰੱਖਤੀ ਗੱਚਕਲੀ ਬੋਰੀ ਜੀ ਰੱਖਤੀ ਮੂੰਫਲੀ ਵਾਲੀ ਰੱਖਤੀ ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗੇ ਅਫਸੋਸ ਕਰਨ ਆਉਣ ਲੱਗੇ ਜਿਹੜਾ ਆਇਆ ਕਰੇ ਰੋੜੀਆਂ ਵਾਲੀ ਬੋਰੀ ਚੋਂ ਮੁਠੀ ਭਰਿਆ ਕਰੇ ਦੋ ਕੁ ਰੋੜੀਆਂ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ ਕਸਤੂਰੀ ਯਾਰ ਕਿੰਨਾ ਕ ਨੁਕਸਾਨ ਹੋ ਗਿਆ ਹੁਣਾ ਕਸਤੂਰੀ ਹੁਣ ਕੀ ਦੱਸੇ ਫੇਰ ਅਗਲਾ ਆ ਗਿਆ ਉਹਨੇ ਗੱਚਕ ਚੱਕੀ ਗੱਚਕ ਖਾਂਦਾ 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 ਕਸਤੂਰੀ ਯਾਰ ਮੈਨੂੰ ਤਾਂ ਹੁਣ ਪਤਾ ਲੱਗਿਆ ਮੈਂ ਕਿ ਚਲ ਜਾ ਕੇ ਆਈਏ ਕਿੰਨਾ ਕ ਨੁਕਸਾਨ ਹੋ ਗਿਆ ਹੁਣਾ ਕਰਦੇ ਕਰਾਉਂਦੇ ਜੀ ਅੱਤੇ ਪਿੰਡ ਤੋਂ ਵੱਧ ਪਤਾ ਲੱਗੇ ਪੰਜਾਬੀ ਨਿਊਜ਼ ਟੁਡੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਭਗਵੰਤ ਸਿੰਘ ਮਾਨ ਨੇ ਸੁਣਾਈ ਇੱਕ ਲਾਲੇ ਦੀ ਗੱਲ ਤੇ ਸਾਰੇ ਹੱਸਣ ਲੱਗ ਪਏ ਤੇ ਵਿਰੋਧੀਆਂ ਤੇ ਵੀ ਤੰਜ ਕਸਿਆ ਮੁੱਖ ਮੰਤਰੀ ਨੇ ਦੱਸਿਆ ਕਿ ਲਾਲੇ ਦੀ ਦੁਕਾਨ ਦੇ ਵਿੱਚੋਂ ਜਿਹੜੀ ਚੋਰੀ ਹੋ ਗਈ ਗੱਲ ਆ ਚੁੱਕਿਆ ਗਿਆ ਉਸ ਤੋਂ ਬਾਅਦ ਲਾਲੇ ਨੇ ਆਪਣੀ ਦੁਕਾਨ ਖੋਲਣੀ ਜਾਰੀ ਰੱਖੀ ਤੇ ਉਸ ਦੇ ਵਿੱਚ ਕੁਝ ਰਿਓੜੀਆਂ ਮੂਫਲੀ ਤੇ ਕੱਚਕ ਦੀ ਕੁਝ ਜੋ ਸਮਗਰੀ ਸੀ ਉਹ ਸਾਹਮਣੇ ਰੱਖ ਦਿੱਤੀ ਜਦੋਂ ਵੀ ਕੋਈ ਪਤਾ ਲੈਣ ਆਉਂਦਾ ਸੀ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਤੇ ਰਿਓੜੀਆਂ ਜਾਂ ਕੱਚਕ ਮੁਠੀ ਭਰ ਕੇ ਖਾਣ ਲੱਗ ਜਾਂਦਾ ਸੀ ਉਸ ਤੋਂ ਬਾਅਦ ਪਿੰਡ ਦਾ ਸਰਪੰਚ ਵੀ ਆ ਗਿਆ ਅੱਧਾ ਪਿੰਡ ਪਤਾ ਲੈਣ ਤੋਂ ਬਾਅਦ ਤੇ ਆਖਰ ਸਰਪੰਚ ਪੁੱਛਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਲਾਲਾ ਹੱਸ ਕੇ ਆਖਦਾ ਨੁਕਸਾਨ ਹਜੇ ਚੱਲੀ ਜਾਂਦੇ ਅੱਧਾ ਪਿੰਡ ਅੱਧਾ ਲੈ ਜਾ ਚੁੱਕਿਆ ਤੇ ਅੱਧਾ ਪਿੰਡ ਹਲੇ ਆਊਗਾ ਤੇ ਸ਼ਾਮ ਤੱਕ ਹਿਸਾਬ ਲਾਵਾਂਗੇ ਕਿ ਕਿੰਨਾ ਕੁ ਨੁਕਸਾਨ ਹੋਇਆ ਏ ਮੁੱਖ ਮੰਤਰੀ ਨੇ ਵਿਰੋਧੀਆਂ ਤੇ ਤੰਜ ਕਸਿਆ ਕਿ ਅਰਬਿੰਦ ਕੇਜਰੀਵਾਲ ਵਰਗਾ ਜਿਸ ਦਿਨ ਸੱਚਾ ਤੇ ਇਮਾਨਦਾਰ ਵਿਅਕਤੀ ਪ੍ਰਧਾਨ ਮੰਤਰੀ ਬਣਿਆ ਉਸ ਦਿਨ ਹਿਸਾਬ ਲਾਵਾਂਗੇ ਕਿ ਇਹਨਾਂ ਵਿਰੋਧੀਆਂ ਨੇ ਦੇਸ਼ ਦਾ ਕਿੰਨਾ ਕੁ ਨੁਕਸਾਨ ਕੀਤਾ ਹੈ ਸੋ ਨੁਕਸਾਨ ਹਜੇ ਚੱਲੀ ਜਾ ਰਿਹਾ ਹੈ ਇਹਨਾਂ ਲੋਕਾਂ ਨੇ ਦੇਸ਼ ਦਾ ਬਹੁਤ ਵੱਡਾ ਨੁਕਸਾਨ ਕਰਤਾ ਭਾਜਪਾ ਨੇ ਖਾਸ ਕਰਕੇ 10 ਸਾਲਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕੀਤਾ ਹੈ ਹੋਰ ਕੀ ਕੀ ਕਿਹਾ ਮੁੱਖ ਮੰਤਰੀ ਸਾਹਿਬ ਨੇ ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ ਮੈਨੂੰ ਕਿ ਕੋਈ ਗੁਰਸਿੱਖ ਆਇਆ ਕਹਿੰਦਾ ਜੀ ਐਡਾ ਕੰਮ ਹੈ ਮੈਂ ਕਿਹਾ ਅਫਸਰ ਬੁਲਾਏ ਇਹ ਕੀ ਕੰਮ ਹੈ ਮੈਂ ਕਿਹਾ ਕਰ ਦਿਓ ਉਹ ਕਹਿੰਦੇ ਜੀ ਆਏ ਹੋ ਜਾਂਦਾ ਇਹਦੇ ਨਾਲ ਮੈਂ ਕਿਹਾ ਕੁਝ ਨਹੀਂ ਹੁੰਦਾ ਕਹਿੰਦੇ ਜੀ ਬਾਅਦ ਚ ਫਿਰ ਇਹ ਉਹ ਤੋਂ ਬਾਅਦ ਇਹ ਇਸੇ ਵਹੀਕਲ ਨੂੰ ਕਮਰਸ਼ੀਅਲ ਵਰਤੇ ਮੈਨੂੰ ਜਿਹੜੀ ਗੱਡੀ ਦੇ ਵਿੱਚ ਜਿਹੜੀ ਪਾਲਕੀ ਦੇ ਵਿੱਚ ਗੁਰੂ ਸਾਹਿਬ ਜੀ ਇੱਕ ਵਾਰੀ ਸਵਾਰੋ ਕੇ ਚਲੇ ਗਏ ਆਪਾਂ ਉਸ ਗੱਡੀ 'ਚ ਬਾਅਦ ਸਵਾਰੀਆਂ ਨਹੀਂ ਢੋਂਦੇ ਆਪਾਂ ਤਾਂ ਉਸ ਗੱਡੀ ਦੀ ਪੂਜਾ ਕਰਨ ਲੱਗ ਜਾਈਏ ਕਿ ਇਹਦੇ 'ਚ ਇਹਦੇ 'ਚ ਗੁਰੂ ਸਾਹਿਬ ਖੁਦ ਬੈਠੇ ਸੀ ਇਸ ਗੱਡੀ 'ਚ ਮੈਂ ਕਹਿੰਦਾ ਮਾਫ ਕਰੋ ਸਾਰਾ ਟੈਕ ਸਾਰਾ ਟੈਕਸ ਮਾਫ ਕਰਤਾ ਜੀ ਸਾਰੀਆਂ ਗੱਡੀਆਂ ਦਾ ਉਹਦੇ ਨਾਲ ਕੋਈ 5-10 ਲੱਖ ਦੀ ਗੱਲ ਹੁੰਦੀ ਐ ਇਹ ਕੋਈ ਗੁਰੂ ਸਾਹਿਬ ਦੇ ਨਾਮ ਤੇ ਜਿੰਨੇ ਤੋਂ ਆਪਾਂ ਮੰਗਦੇ ਹਾਂ ਹਰ ਰੋਜ਼ ਉਹਨਾਂ ਵਾਸਤੇ ਨਕਰੀ ਕਰ ਸਕਦੇ ਪਹਿਲੀ ਵਾਰ ਪਾਰਲੀਮੈਂਟ ਦੇ ਵਿੱਚ 27 ਦਸੰਬਰ ਨੂੰ ਛੋਟੇ ਸਾਹਿਬ ਜੀ ਦੇ ਨੂੰ ਸ਼ਰਧਾਂਜਲੀ ਦਿਵਾਈ ਲੜ ਕੇ ਉਹ ਮੰਨਦੇ ਨਹੀਂ ਸੀ ਸਪੀਕਰ ਮੰਨਦੇ ਨਹੀਂ ਸੀ ਮੈਂ ਕਹਿੰਦਾ ਨਹੀਂ ਜੀ 2018 ਦੀ ਗੱਲ ਐ ਮੈਂ ਕਹਿੰਦਾ ਜੀ ਉਹ ਕਹਿੰਦੀ ਪਹਿਲਾਂ ਤਾਂ ਕਦੇ ਬਦ ਦਿੱਤੀ ਨਹੀਂ ਸਦਾਂਝਲੀ ਮੈਂ ਕਿਹਾ ਇਹੀ ਤਾਂ ਦੁੱਖ ਹੈ ਕਿਉਂ ਨਹੀਂ ਦਿੱਤੀ ਪਹਿਲਾਂ ਸਦਾਂਝਲੀ ਸੋ ਮੈਂ ਲਿਖ ਕੇ ਦੇਖ ਕੇ ਉਹਨਾਂ ਨੂੰ ਕਿ 1705 ਈਸਵੀ ਵਿੱਚ 5 ਤੇ 7 ਸਾਲ ਦੀ ਉਮਰ 'ਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਸੂਬਾ ਸਰਹੰਦ ਨੇ ਕੰਦਾਂ ਦੇ ਵਿੱਚ ਅਣਵਾਇਆ ਜਦੋਂ ਗੋਡੇ ਤਾਂ ਕੰਦ ਆਈ ਤਾਂ ਉਹਨੇ ਇੱਟ ਨਹੀਂ ਛੱਲਣ ਦਿੱਤੀ ਉਹਨੇ ਚਾਰੇ ਗੋਡੇ ਛਲਵਾਏ ਸੀ ਆਹ ਕੁਰਬਾਨੀਆਂ ਨੇ ਸਾਡੀਆਂ ਆਹ ਸਾਡਾ ਵਿਰਸਾ ਹੈ ਭਗਤ ਸਿੰਘ ਹੋਰਾਂ ਨੇ 23 ਸਾਲ ਦੀ ਉਮਰ 'ਚ ਰੱਸਾ ਚੁੰਮ ਕੇ ਗਲ ਚ ਪਾਇਆ ਸੀ ਕਿ ਦੇਸ਼ ਦੇ ਨਾਂ ਲੱਗਣ ਚੱਲੀਏ ਜ਼ਿੰਦਗੀ ਆ ਸਾਡਾ ਵਿਰਸਾ ਹੈ ਤੇ ਦੂਜੇ ਪਾਸੇ ਆ ਬੀਜੇਪੀ ਵਾਲੇ ਇਹ ਕਹਿੰਦੇ ਅਸੀਂ ਭਗਤ ਸਿੰਘ ਦੀ ਝਾਕੀ ਨਹੀਂ ਨਿਕਲਣ ਦੇਣੀ 26 ਜਨਵਰੀ ਨੂੰ ਰਿਜੈਕਟ ਕਰਤੀ ਮੈਂ ਕਿ ਤੁਸੀਂ ਕੌਣ ਹੋ ਉਹਨੇ ਭਗਤ ਸਿੰਘ ਰਾਜਗੁਰੂ ਸੁਖਦੇਵ ਮਦਨ ਲਾਲ ਢੀਂਗਰਾ ਲਾਲਾ ਲਾਜਪਤ ਰਾਏ ਕਰਤਾਰ ਸਿੰਘ ਸਰਾਬੇ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਉਹ ਦੇਸ਼ ਦੀ ਆਜ਼ਾਦੀ 'ਚ ਤਾਂ ਸਾਡੇ ਬਜ਼ੁਰਗਾਂ ਨੇ ਹਿੱਸਾ ਪਾਇਆ ਉਹ ਦੇਸ਼ ਤੁਹਾਨੂੰ ਲੈ ਕੇ ਦੇਦਾ ਤੁਸੀਂ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੂੰ ਹੀ ਤੁਸੀਂ ਰਿਜੈਕਟ ਕਰਨ ਲੱਗੇ ਜਿਨ੍ਹਾਂ ਨੇ ਦੇਸ਼ ਯਾਦ ਕਰਾਇਆ ਵੀਰੋ ਪਹਿਲਾਂ ਤਾਂ ਸਿਰਫ ਇੱਕ ਦਿਨ ਹੀ ਨਿਕਲਣੀ ਸੀ ਚੱਕੀ ਉਹ 26 ਜਨਵਰੀ ਨੂੰ ਫਿਰ ਮੈਂ 10 ਬਣਵਾ ਲਈਆਂ ਉਹਦੇ ਨਾਲ ਵੀ ਪੰਜਾਬ ਦੇ ਪਿੰਡਾਂ ਛੱਡੀਆਂ ਕਿਤੇ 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 ਫਿਰਦੇ ਰਹਿੰਦੇ ਆ ਮੈਂ ਕਿਹਾ ਦਿਖਾਈਏ ਬਿਰਸਾ ਇਹਨਾਂ ਨੂੰ ਇੱਕ ਯਾਰ ਜੈਕਟ ਕੀਤਾ ਹੁਣ ਕਿਹੜੇ ਮੂੰਹ ਨਾਲ ਆ ਕੇ ਇੱਥੇ ਵੋਟਾਂ ਮੰਗਣਗੇ ਬਈ ਕੈਪਟਨ ਮਰਿੰਦਰ ਕੀ ਕਰ ਰਿਹਾ ਉੱਥੇ ਉਹ ਕਦੇ ਬੋਲਿਆ ਪੰਜਾਬ ਦੇ ਹੱਕ ਚ ਭੱਜ ਭੱਜ ਜਾ ਕੇ ਜਾਖੜ ਬੋਲਿਆ ਕਦੇ ਮਨਪੀਰ ਬਾਦ ਬੋਲਿਆ ਕਦੇ ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਪੰਜਾਬ ਬਾਰੇ ਥੋੜਾ ਜਿਹਾ ਵੀ ਬੋਲ ਪੈਣ ਤੇ ਕੱਲ ਮੈਂ ਹੀ ਆ ਹਰ ਰੋਜ਼ ਲੜਦਾ ਰਹੇ ਨਾ ਉਹਨਾਂ ਨਾਲ ਕਦੇ ਕਦੇ ਗਵਰਨਰ ਨਾਲ ਲੜਾਈ ਹੋ ਗਈ ਉਹ ਕਹਿੰਦਾ ਮੈਂ ਆਹ ਨਹੀਂ ਤੈਨੂੰ ਕੰਮ ਕਰਨ ਦੇਂਦਾ ਫਿਰ ਸੁਪਰੀਮ ਕੋਰਟ ਜਾਣਾ ਮੈਂ ਕਦੇ ਮੇਰੀ ਸੈਂਟਰ ਨਾਲ ਲੜਾਈ ਹੋ ਜਾਂਦੀ ਹੈ ਮੰਡੀਆਂ ਦਾ ਪੈਸਾ ਰੋਕ ਰੱਖਿਆ 5500 ਕਰੋੜ ਰੁਪਈਆ ਮੰਡੀਆਂ ਦਾ ਤੇ ਸੜਕਾਂ ਦਾ ਉਹ ਵੀ ਕੈਪਟਨ ਦੀ ਗਲਤੀ ਕਰਕੇ ਰੋਕਿਆ ਹੋਇਆ ਅਸੀਂ ਤਾਂ ਕਾਨੂੰਨ ਵੀ ਬਦਲਤਾ ਹੁਣ ਵੀ ਨਹੀਂ ਦਿੰਦੇ ਫਿਰ ਕੈਪਟਨ ਸਾਹਿਬ ਤੁਸੀਂ ਕਹਦੇ ਤਜਰਬੇਕਾਰ ਸੀ ਬਈ ਤੁਸੀਂ ਇੰਨਾ ਪੈਸਾ ਰਕਵਾ ਕੇ ਰੱਖਤਾ ਉੱਥੇ ਗਲਤ ਫੈਸਲੇ ਲੈ ਕੇ ਪੋ ਲੋ ਹੁਣ ਫਿਰ ਉੱਥੇ ਸੋ ਹੁਣ ਤਾਂ ਮੈਨੂੰ ਤਾਂ ਕਿਸਾਨ ਜਿਹੜੀਆਂ ਕਮਿਟੀ ਜਥੇਬੰਦੀਆਂ ਨੇ ਮੈਂ ਰਾਤ ਦੇ 2-2 ਵਜੇ ਤੱਕ ਵੀਰੋ ਚਾਰ ਮੰਤਰੀ ਆਉਂਦੇ ਹੁੰਦੇ ਸੀ ਚਾਰ ਮੀਟਿੰਗਾਂ ਹੋਈਆਂ ਰਾਤ ਦੇ 2-2 ਵਜੇ ਤੱਕ ਮੈਂ ਨਾਲ ਬੈੰਦਾ ਸੀ ਕਿ ਜੇ ਗੱਲ ਨਿਪੜ ਜੇ ਕਿਉਂਕਿ ਜਦੋਂ ਇੱਥੋਂ ਤੁਸੀਂ ਕਣਕ ਲੈ ਕੇ ਜਾਂਦੇ ਹੋ ਆ ਹੁਣ 120 ਲੱਖ ਮੀਟਰਿਕ ਟਨ ਕਣਕ ਦੇਊਂਗਾ ਜੀ 130 ਦੇਸ਼ ਨੂੰ ਔਰ 210 ਲੱਖ ਮੀਟਰਿਕ ਟਨ ਚੌਲ ਦਿੰਨੇ ਆ ਜੀ ਔਰ ਚੌਲ ਆਪਣੀ ਖਰਾਕ ਨਹੀਂ ਹੈਗੀ ਇਸ ਕਰਕੇ 99% ਤਾਂ ਦੇਸ਼ ਨੂੰ ਦਿੰਨੇ ਆ ਤੇ ਜਦੋਂ ਉਦੋਂ ਤਾਂ ਤੁਸੀਂ ਫਿਰ ਸਿੱਧੇ ਹੀ ਲੈ ਜਾਂਦੇ ਹੋ ਮਾਲ ਗੱਡੀਆਂ 'ਚ ਭਰ ਕੇ ਤੇ ਜੇ ਉਸੇ ਕਣਕ ਨੂੰ ਤੇ ਝੋਨੇ ਨੂੰ ਪੈਦਾ ਕਰਨ ਵਾਲਾ ਕਿਸਾਨ ਜੇ ਤੁਹਾਨੂੰ ਇਹ ਕਹਿੰਦਾ ਕਿ ਮਿਲ ਕੇ ਬਹਿ ਜਾਈਏ ਥੋੜਾ ਜਿਹਾ ਸਾਡੇ ਭਾਅ ਥੋੜੇ ਜਿਹਾ ਠੀਕ ਕਰ ਦਿਓ ਫਸਲਾਂ ਦੇ ਉਦੋਂ ਤੁਸੀਂ ਤਾਰਾਂ ਲਾ ਲੈਨੇ ਹੋ ਹਰਿਆਣੇ ਵਾਲੇ ਬਾਰਡਰ ਤੇ ਤੇ ਗੋਲੀਆਂ ਚਲਾਉਨੇ ਹੋ ਅਥਰੂ ਗੈਸ ਦੇ ਗੋਲੇ ਛੱਡ ਦਿਓ ਇਹ ਗਲਤ ਗੱਲ ਹੈ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜੂਗਾ ਪਰ ਮੈਨੂੰ ਮੈਂ ਤੁਹਾਡੇ ਕੋਲ ਆਇਆ ਮੈਂ ਲੜੂਗਾ ਮੇਰੀ ਲੜਾਈ ਚ ਕੋਈ ਕਮੀ ਨਹੀਂ ਰਹੂਗੀ ਪਰ ਜੇ ਮੈਨੂੰ ਤੁਸੀਂ 13 ਹੱਥ ਜਿਹੜੇ ਏਦਾਂ ਮੁਠੀ ਬਣ ਕੇ ਪਾਰਲੀਮੈਂਟ ਚ ਇਨਕਲਾਬ ਦਾ ਨਾਰਾ ਲਾ ਦੇਣ ਤੇ 13 ਜ਼ੁਬਾਨਾਂ ਜਿਹੜੀਆਂ ਪੰਜਾਬ ਦੇ ਹੱਕਾਂ ਵਾਸਤੇ ਪਾਰਲੀਮੈਂਟ ਚ ਬੋਲਣ ਉਹ ਮੈਨੂੰ ਦੇ ਦੋਗੇ ਤਾਂ ਮੇਰਾ ਥੋੜਾ ਜਿਹਾ ਭਜਨ ਘਟ ਜੂਗਾ ਤੇ ਮੈਂ ਪੰਜਾਬ ਨੂੰ 3 ਸਾਲ ਉਦੋਂ ਬਾਅਦ ਆਪਣੇ ਸਰਕਾਰ ਦੇ ਇਸੇ ਸਰਕਾਰ ਦੇ ਰਹਿੰਦੇ ਨੇ 3 ਸਾਲਾਂ ਚ ਤੁਹਾਨੂੰ ਇਹ ਪਤਾ ਲੱਗ ਜੂਗਾ ਕਿ ਜਦੋਂ ਪੋਲੀਟੀਕਲ ਸ਼ਕਤੀ ਹੋਵੇ ਜਦੋਂ ਮੈਨੂੰ ਮੇਰੇ ਦਿਮਾਗ ਤੋਂ ਇਹ ਬੋਝ ਲੈ ਗਿਆ ਕਿ ਭਾਈ ਲੋਕਾਂ ਨੇ ਮੇਰੇ ਕੰਮਾਂ ਤੇ ਭਗਵੰਤ ਮਾਨਾ ਤੇਰੇ ਕੰਮਾਂ ਤੇ ਇਮਾਨਦਾਰੀ ਤੇ ਮੋਹਰ ਲਾਤੀ ਲੈ ਹੁਣ ਹੋਰ ਦੁਗਣਾ ਤਿਗਣਾ ਹੋ ਕੇ ਕੰਮ ਕਰ ਮਜਾ ਲੈ ਕੇ 1 ਰੁਪਿਆ ਵੀ ਸੈਂਟਰ ਸਾਡਾ ਉੱਥੇ ਰੱਖ ਜੇ ਜਾਂ ਸੈਂਟਰ ਸਾਡਾ ਹੱਕ ਨਾ ਦੇਵੇ ਜੇ ਸਾਡੇ ਕੋਲ 13 ਜੀਰੋ ਹੋ ਗਿਆ ਸੋ ਇਥੋਂ ਖਡੂਰ ਸਾਹਿਬ ਤੋਂ ਤੁਸੀਂ ਸਾਨੂੰ ਪਾਰਲੀਮੈਂਟ ਚ ਭੇਜੋ ਆਪ ਦੇ ਪੁੱਤਾਂ ਨੂੰ ਭੇਜੋ ਤੁਸੀਂ ਆ ਪਾਓ ਪਹਿਲਾਂ ਮੈਂ ਸੀ ਪਾਰਲੀਮੈਂਟ ਚ ਤੁਸੀਂ ਇਹ ਤੋਂ ਪਹਿਲਾਂ ਕਦੇ ਬੋਲਦੇ ਦੇਖਿਆ ਮੈਂ ਜਾ ਕੇ 14 ਚ ਗਿਆ 19 ਚ ਗਿਆ ਮੈਂ ਇਕੱਲੇ ਹੀ ਸੀ 19 ਚ ਤਾਂ ਮੈਂ ਇਕੱਲੇ ਹੀ ਸੀ ਜਦੋਂ ਮੈਂ ਉੱਠ ਕੇ ਸਪੀਕਰ ਨੂੰ ਕੁਝ ਕਹਿਣ ਸੀ ਉਹ ਕਹਿੰਦਾ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ ਨਹੀਂ ਜੇ ਬੋਲਦਾ ਤਾਂ 2 ਮਿੰਟ ਹੀ ਬੋਲਦਾ ਜਿਹਨੂੰ ਟਾਈਮ ਨਾ ਦੇਈਏ ਐਡਾ ਘੰਟਾ ਚੱਲਣ ਨਹੀਂ ਦਿੰਦਾ ਇਹ ਸੋ ਭਾਈ ਆਪਾਂ ਤਾਂ ਇਆਂ ਹੱਕਾਂ ਵਾਸਤੇ ਸੋ ਇਸ ਕਰਕੇ ਮੈਨੂੰ ਮਿਲਦਾ ਸੀ ਟਾਈਮ ਉੱਥੇ ਟਾਈਮ ਮਿਲਦਾ ਸੀ ਬੋਲਣ ਦਾ ਮੈਨੂੰ ਪਤਾ ਸਾਰਾ ਇਸ ਕਰਕੇ ਤੁਸੀਂ ਇੱਥੋਂ ਚੜ ਹੁਣ ਜਿਤਾਓ ਤੁਹਾਡੇ ਐਮਪੀ ਨੂੰ ਕਿਵੇਂ ਹੱਕ ਮੰਗਣ ਨੇ ਇਹ ਦੱਸਣ ਦੇ ਪਾਸਵਰਡ ਸਾਰੇ ਮੈਂ ਦੱਸਾਂ ਵੀ ਐਂ ਬੋਲਣਾ ਉੱਥੇ ਐਂ ਕਰੀਦਾ ਹੁੰਦਾ ਇਹਦੇ ਨਾਲ ਚੱਲੂ ਹੁੰਦੇ ਆ ਇਹਦੇ ਨਾਲ ਆਉਂਦੇ ਆ ਆ ਹੁਣ ਪਹਿਲੇ ਦੌਰ ਦੀਆਂ ਵੋਟਾਂ ਤਾਂ ਹੋ ਗਈਆਂ ਦੂਜੇ ਦੀਆਂ ਅਜ ਪੈ ਰਹੀਆਂ ਨੇ 190 99 ਬੋ ਸੀਟਾਂ ਤੇ ਵੋਟਾਂ ਪੈ ਜਾਣਗੀਆਂ ਅੱਜ ਸ਼ਾਮ ਨੂੰ 7:00 6:00 ਵਜੇ ਤੱਕ ਵੀਰੋ ਅੰਦਲੀਆ ਰਿਪੋਰਟਾਂ ਕੀ ਕਹਿੰਦੀਆਂ ਨੇ ਮੋਦੀ ਦੇ ਭਾਸ਼ਣ ਸੁਣ ਕੇ ਦੇਖ ਲਓ ਪਤਾ ਲੱਗ ਜਾਊਗਾ ਅੰਦਲੀਆ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਇਸ ਵਾਰ इंडिया गठबंधन की सरकार बन जा रही है आम आदमी पार्टी तो बिना सरकार नहीं बन सकती देश की जो अपना यह हिस्सा पै गया ला लो ला लो ला, ला लो कोई नहीं जदों जदों सरकार ਜਦੋਂ ਦੇਸ਼ ਦੀ ਸਰਕਾਰ 'ਚ ਹਿੱਸਾ ਪੈ ਗਿਆ ਫਿਰ ਸੋਚ ਕੇ ਦੇਖਿਓ ਪੰਜਾਬ ਕਿੱਥੇ ਜਾਊਗਾ ਫੇਰ ਨਾ 1 ਰੁਪਇਆ ਰੁਕ ਗਿਆ ਉੱਥੇ ਫੇਰ ਬਲਕੇ ਹੋਰ ਲੈ ਕੇ ਆਵਾਂਗੇ ਬਲਕੇ ਵਿਆਜ ਵੀ ਲੈ ਕੇ ਆਵਾਂਗੇ ਜਿਹੜਾ ਰੋਕਿਆ ਉਹਨਾਂ ਨੇ ਉਹਦਾ ਵਿਆਜ ਵੀ ਦਿਓ ਭਾਈ ਸਾਨੂੰ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਹੁਣ ਅਰਵਿੰਨ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਮੈਨੂੰ पत्रकारों ने पूछ लिया दिल्ली कि ये देश में जो भ्रष्टाचार है इससे देश का कितना नुकसान हो गया होगा अब तक इस भ्रष्टाचारियों की वजह से देश का कितना नुकसान हो गया होगा अब, हो हो अब तक आपके अंदाजे में मैं कह साढ़े पिंड कस्तूरी लाल लाला जी की दुकान है जनवरी का महीना सी कि ਕੋਈ ਆਏ ਚੋਰ ਕੰਦ ਨੂੰ ਪਾੜ ਲਾ ਕੇ ਦੁਕਾਨ ਚੋਂ ਗੱਲਾ ਗੱਲਾ ਚੱਕ ਕੇ ਲੈ ਗਿਆ ਉਹਦਾ ਅਗਲੇ ਦਿਨ ਕਸਤੂਰੀ ਜੀ ਨੇ ਐਫ ਆਈ ਆਰ ਲਖਾਤੀ ਚਲੋ ਦੁਕਾਨ ਤਾਂ ਚਲਾਉਣੀ ਸੀ ਦੁਕਾਨ ਤਾਂ ਖੋਲਣੀ ਸੀ ਲੋੜੀ ਵਾਲੇ ਦਿਨ ਸੀ ਰਿਓੜੀਆਂ ਵਾਲੀ ਬੋਰੀਆਂ ਕਿਨਾਰੇ ਜੇ ਮੋੜ ਕੇ ਰੱਖਤੀ ਗੱਚਕਾਲੀ ਬੋਰੀ ਜੀ ਰੱਖਤੀ ਮੂਫਲੀ ਵਾਲੀ ਰੱਖਤੀ ਹੈਨਾ ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗੇ ਅਫਸੋਸ ਕਰਨ ਆਉਣ ਲੱਗੇ ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ ਚੋਂ ਮੁਠੀ ਭਰਿਆ ਕਰੇ ਦੋ ਕ ਰੋੜੀਆਂ ਮੂੰਹ ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ ਕਸਤੂਰੀ ਯਾਰ ਕਿੰਨਾ ਕ ਨੁਕਸਾਨ ਹੋ ਗਿਆ ਹੁਣ ਕਸਤੂਰੀ ਹੁਣ ਕੀ ਦੱਸੇ ਫੇਰ ਅਗਲਾ ਆ ਗਿਆ ਉਹਨੇ ਗੱਚਕ ਚੱਕੀ ਗੱਚਕ ਖਾਂਦਾ ਖਾਂਦਾ ਕਹਿੰਦਾ ਕਸਤੂਰੀ ਯਾਰ ਮੈਨੂੰ ਤਾਂ ਹੁਣ ਪਤਾ ਲੱਗਿਆ ਮੈਂ ਕਿ ਚਲ ਜਾ ਕੇ ਆਈਏ ਕਿੰਨਾ ਕ ਨੁਕਸਾਨ ਹੋ ਗਿਆ ਹੁਣਾ ਕਰਦੇ ਕਰਾਉਂਦੇ ਜੀ ਅੱਧੇ ਪਿੰਡ ਤੋਂ ਵੱਧ ਪਤਾ ਲੈ ਗਏ ਦੋ ਕ ਵਜੇ ਪਿੰਡ ਦਾ ਸਰਪੰਚ ਵੀ ਆ ਗਿਆ ਉਹ ਕਿਤੇ ਪਾਹਰ ਗਿਆ ਹੋਇਆ ਸੀ ਲਾਂਬੇ ਗਿਆ ਸੀ ਉਹਨੇ ਅਖਿਆ ਕਸਤੂਰੀ ਤੇ ਚੋਰੀ ਹੋ ਗਈ ਚਲੋ ਅਫਸੋਸ ਕਰਈਏ ਕਸਤੂ ਉਹਨੇ ਸਰਪੰਚ ਨੇ ਵੀ ਰੋੜੀਆਂ ਵਾਲੀ ਬੋਰੀ ਚੋਂ ਭਰੀ ਮੁਠੀ ਦੋ ਤਿੰਨ ਮੂੰਹ ਚ ਭਾ ਕੇ ਕਹਿੰਦਾ ਬਹੁਤ ਮਾੜਾ ਹੋ ਗਿਆ ਕਸਤੂਰੀ ਕਿੰਨਾ ਕੁ ਨੁਕਸਾਨ ਹੋ ਗਿਆ ਹਣਾ ਕਸਤੂਰੀ لال ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ ਅੱਧਾ ਹਜੇ ਆਊਗਾ ਜਿਹੜਾ ਆਉਂਦਾ ਥੋੜੇ ਵਾਂਗੂ ਰੇਉੜੀਆਂ ਦੀ ਮੁੱਠੀ ਭਰ ਲੈਂਦਾ ਪਰ ਕੇ ਖਾਂਦਾ ਖਾਂਦਾ ਮੈਨੂੰ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ ਉਹ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ ਇਹ ਤਾਂ ਹੁਣ ਆਥੜੇ ਜੇ ਜੋ ਸਾਰਾ ਪਿੰਡ ਪਤਾ ਲੈ ਗਿਆ ਉਸ ਤੋਂ ਬਾਅਦ ਸਾਹਿਬ ਲਾਵਾਂਗੇ ਜੀ ਮੈਂ ਕਹਾਂ ਜੀ ਭ੍ਰਿਸ਼ਟਾਚਾਰੀਆਂ ਨੇ ਕਿੰਨਾ ਨੁਕਸਾਨ ਕਰਤਾ ਦੇਸ਼ ਦਾ ਇਹਦਾ ਕਿਵੇਂ ਦਸੀਏ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਤਾਂ ਅਰਵਿੰਦ ਕੇਜਰੀਵਾਲ ਵਰਗਾ ਪ੍ਰਧਾਨ ਮੰਤਰੀ ਬਣਿਆ ਇਮਾਨਦਾਰ ਬੰਦਾ ਉਹ ਤੋਂ ਬਾਅਦ ਸਾਭ ਲਾਵਾਂਗੇ ਇਹਨਾਂ ਨੇ ਕਿੰਨਾ ਕੁ ਨੁਕਸਾਨ ਕੀਤਾ ਆਪਣਾ ਸੋ ਇਸ ਕਰਕੇ ਤੁਹਾਨੂੰ ਕਹਿਣਾ ਆ ਕਿ ਵੀਰੋ ਇਕੱਠੇ ਹੋ ਜੋ ਇਕਾ ਰੱਖਿਓ ਛੋਟੀਆਂ-ਮੋਟੀਆਂ ਗਲਤੀਆਂ ਵੀ ਹੋ ਗਈਆਂ ਹੋਣਗੀਆਂ ਵਰਕਰਾਂ ਵਲੰਟੀਅਰਾਂ ਤੋਂ ਤਲਖੀਆਂ ਹੋ ਜਾਂਦੀਆਂ ਨੇ ਪਰ ਉਹ ਛੋਟੀਆਂ ਨੇ ਦੇਸ਼ ਨੂੰ ਬਚਾਉਣਾ ਡਾਕਟਰ ਭੀਮrao ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ ਲੋਕਤੰਤਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ ਆਪਾਂ ਤਾਂ ਹੁਣ ਤੱਕ ਪਤਾ ਹੀ ਲੱਗਿਆ ਪੰ ਤਾਂ ਕਿ ਚੋਰ ਕਿਹੜੇ ਨੇ ਲੁਟੇਰੇ ਕਿੱਥੇ ਨੇ ਆਪਾਂ ਤਾਂ ਇੱਕ ਦੂਜੇ ਦੇ ਆਪਸ ਵਿੱਚ ਸ਼ੱਕ ਕਰਨ ਕਰਨ ਲੱਗ ਗਏ ਇੱਕ ਪਿੰਡ ਸੀਗਾ ਉੱਥੇ ਮੱਝਾਂ ਮਰਨ ਲੱਗੀਆਂ ਇੱਕ ਪਿੰਡ ਇੱਕ ਦਿਨ ਚ ਇੱਕ ਮੱਝ ਮਰ ਗਈ ਦੂਜੇ ਦਿਨ ਦੋ ਮੱਝਾਂ ਮਰ ਗਈਆਂ ਤੀਜੇ ਦਿਨ ਦੋ ਹੋਰ ਮਰ ਗਈਆਂ ਪਿੰਡ ਦੇ ਲੋਕਾਂ ਨੂੰ ਤਸੱਲੀ ਮਚ ਗਈ ਪਿੰਡ 'ਚ ਉਹ ਉਹ ਪਿੰਡ ਦੀ ਹੱਦ ਤੇ ਕੋਈ ਸਾਧੂ ਮਹਤਮਰ ਰਹਿੰਦਾ ਸੀ ਉਹਦੀ ਬੜੀ ਮੰਨਤ ਸੀ ਪਿੰਡ 'ਚ ਉਹਦੇ ਕੋਲ ਗਿਆ ਪਿੰਡ ਇਕੱਠਾ ਹੋ ਕੇ ਕਹਿੰਦੇ ਬਾਬਾ ਜੀ ਮੱਜਾਂ ਚੋ ਮਰਨ ਲੱਗੀਆਂ ਮੱਜਾਂ ਚੋਰੀ ਹੋਣ ਲੱਗੀਆਂ ਦੋ ਚੋਰੀ ਹੋ ਗਿਆ ਤਿੰਨ ਚੋਰੀ ਹੋ ਗਈਆਂ ਤੋ ਕੀ ਕਰੀਏ ਦੱਸੋ ਉਹ ਬਾਬਾ ਜੀ ਕਹਿੰਦੇ ਕਹਿੰਦੇ ਐ ਕਰੋ ਇੱਕ ਚਾਦਰ ਤਾਣ ਲਿਓ ਚਾਰ ਜਾਣੇ ਚਾਰੇ ਕਿਨਾਰੇ ਫੜ ਕੇ ਅਨਾਊਂਸਮੈਂਟ ਕਰ ਦਿਓ ਸਾਰੇ ਪਿੰਡ ਨੂੰ ਉਹ ਚਾਦਰ ਦੇ ਥੱਲੋਂ ਦੀ ਕੱਢ ਦਿਓ ਜਦੋਂ ਚੋਰ ਉਸ ਚਾਦਰ ਦੇ ਥੱਲੋਂ ਦੀ ਨਿਕਲੇ ਦੌਰਾ ਪੈ ਜੂਗਾ ਉੱਥੇ ਹੀ ਮਰ ਜਾਣਗੇ ਉਹ ਪਿੰਡ ਦੇ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਤੀ ਭਾਈ ਚਾਦਰ ਦੇ ਥੱਲੋਂ ਦੀ ਲੰਗਣਾ ਪਊ ਚਾਰ ਜਾਨੇ ਚਾਦਰ ਫੜ ਕੇ ਖੜ ਗਏ ਚਾਰੇ ਕੋਨਿਆਂ ਤੋਂ ਨਿਕਲ ਗਏ ਜੀ ਪਿੰਡ ਦੇ ਬੰਦੇ ਪਿੰਡ ਦੀਆਂ ਬੀਬੀਆਂ ਉਹ ਵੀ ਨਿਕਲ ਗੀਆਂ ਥੱਲੋਂ ਦੀ ਬੱਚੇ ਵੀ ਵਿਜਲੀ ਸਾਰਾ ਪਿੰਡ ਨਿਕਲ ਗਿਆ ਜੀ ਕਿਸੇ ਨੂੰ ਦੌਰਾ ਨਹੀਂ ਪਿਆ ਕੋਈ ਮਰਿਆ ਨਹੀਂ ਕਾਰਨ ਪਤਾ ਕੀ ਸੀ ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਉਹ ਤਾਂ ਚਾਰੇ ਕਿਨਾਰੇ ਫਰੀ ਖੜੇ ਸੀ ਮਰੇ ਕੌਣ ਆਪਾਂ ਨਾਲ ਵੀ ਇੰਹੀ ਹੋਈ ਐ ਉਹ ਲੁੱਟਣ ਵਾਲੇ ਤਾਂ ਚਾਦਰ ਫੜੀ ਖੜੇ ਆ ਆਪਾਂ ਉਹੀ ਥਲੂੰ ਦੀ ਲੰਗੀ ਜਾਂਦੇ ਆ ਚਾਦਰ ਚੋਰਾਂ ਦੇ ਹੱਥ ਚੋਂ ਫੜ ਕੇ ਆਪਣੇ ਇਮਾਨਦਾਰ ਹੱਥਾਂ ਚ ਚਾਦਰ ਫੜਾਓ ਤਾਂ ਇਹ ਆਪਣੀਆਂ ਚੋਰੀਆਂ ਆਪਣੇ ਨਾਲ ਜਿਹੜੀਆਂ ਲੁੱਟਾਂ ਹੁੰਦੀਆਂ ਆਈਆਂ ਨੇ ਇਹ ਬੰਦ ਹੋਣਗੀਆਂ ਇਹ ਗੱਲ ਮੈਂ ਹੋਰ ਬਹੁਤ ਜ਼ਰੂਰੀ ਕਰਨੀ ਹੈ ਜਿਹਦਾ ਮੈਨੂੰ ਅਫਸੋਸ ਹੈ ਲਾਲਜੀਤ ਪੁੱਲਰ ਨੇ ਜਜ਼ਬਾਤਾਂ ਚ ਆ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ ਆਮ ਆਦਮੀ ਪਾਰਟੀ ਬਿਲਕੁਲ ਵੀ ਸਮਰਥਨ ਨਹੀਂ ਕਰਦੀ ਇਸ ਗੱਲ ਦਾ ਅਸੀਂ ਜਾਤ ਪਾਤ ਦੀ ਰਾਜਨੀਤੀ ਕਰਦੇ ਹੀ ਨਹੀਂ ਅਸੀਂ ਤਾਂ ਧਰਮ ਦੀ ਰਾਜਨੀਤੀ ਨਫ਼ਰਤ ਦੀ ਰਾਜਨੀਤੀ ਕਰਦੇ ਹੀ ਨਹੀਂ ਅਸੀਂ ਤਾਂ ਸਕੂਲਾਂ ਦੀ ਅਸੀਂ ਤਾਂ ਕਾਲਜਾਂ ਦੀ ਪੜ੍ਹਾਈ ਦੀ ਬਿਜਲੀ ਦੀ ਹਸਪਤਾਲਾਂ ਦੀ ਰਾਜਨੀਤੀ ਕਰਦੇ ਆ ਮੈਂ ਇਮੀਡੀਏਟਲੀ ਜਦ ਨੂੰ ਪਤਾ ਲੱਗਿਆ ਮੈਂਨ ਫੋਨ ਕੀਤਾ ਮੈਂ ਕਿਹਾ ਮਿੱਤਰਾਂ ਇਹਦੇ ਚ ਕੋਈ ਐਕਸਕਿਊਜ਼ ਨਹੀਂ ਬਿਨਾਂ ਸ਼ਰਤ ਮਾਫੀ ਮੰਗ ਲਾ ਜਾ ਕੇ ਦਰਵਾਸਾ ਵੀ ਮਾਫੀ ਮੰਗ ਕੇ ਆਇਆ ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਤੇ ਮੁਖੀਆ ਹੋਣ ਦੇ ਨਾਤੇ ਮੈਂ ਵੀ ਖੇਮਾ ਦਾ ਜਾਚਕਾਂ ਕਿ ਇਹਦੇ ਮੋਹ ਜੇ ਕੁਝ ਨਿਕਲਿਆ ਤਾਂ ਪਰ ਅੱਗੇ ਤੋਂ ਲਾਲਜੀਤ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਚੱਲੇਗਾ ਫਿਰ ਕਿਉਂਕਿ ਆਪਾਂ ਆਪਾਂ ਸਾਰੇ ਸਮਾਜ ਨੂੰ ਇਕੱਠਾ ਕਰਨਾ ਆਪਾਂ ਸਾਰੇ ਸਮਾਜ ਨੂੰ ਇਕੱਠੇ ਲੈ ਕੇ ਤੁਰਨਾ ਆਪਾਂ ਆਪਾਂ ਤਾਂ ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸੀ ਉਦੋਂ ਪੰਜ ਪਿਆਰੇ ਕੌਣ ਸੀ ਸਾਰੇ ਇਕੱਠੇ ਸੀ ਅੱਜ ਲੰਗਰ ਲੱਗਦੇ ਨੇ ਆਪਾਂ ਪੁੱਛਦਿਆਂ ਲੰਗਰ 'ਚ ਕੌਣ ਖਾਣਾ ਹੁੰਦਾ ਆਓ ਸਾਰੇ ਜਾਓ ਚਾਰ ਦਰਵਾਜੇ ਨੇ ਦਰਬਾਰ ਸਾਹਿਬ ਦੇ ਚਾਰ ਦਰਵਾਜੇ ਕੀ ਉੱਤਰ ਪੂਰਬ ਪੱਛਮ ਦੱਖਣ ਜਿਹੜਾ ਹੋ ਖੁੱਲੇ ਸੋ ਇਸ ਤਰ੍ਹਾਂ ਦਾ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਵੋਟਾਂ 'ਚ ਨਿਕਲ ਜਾਂਦਾ ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ ਮੈਂ ਤਾਂ ਸੰਤਰਾ ਮਦਾਸੀ ਦੀਆਂ ਕਪਤਾਮਾਂ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਮੈਂ ਤਾਂ ਉਹ ਕਬਤਾ ਮਾ ਸੁਣਾ ਸੁਣਾ ਕੇ 골ਡ ਮੈਡਲ ਜਿੱਦਦਾ ਰਿਹਾ ਆਪਦੇ ਕਾਲਜ ਵੱਲੋਂ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀਂ ਬੇਸੂਰ ਜਾ ਕਮੀਆਂ ਦੇ ਵੇੜੇ ਸੋ ਮੈਂ ਤਾਂ ਇਸ ਧਾਰਨਾ ਦਾ ਕਦੇ ਵੀ ਮੈਂ ਉਹਨੇ ਕਰਦਾ ਸੀ ਤਾਂ ਪੂਰੇ ਸਮਾਜ ਨੂੰ ਤਰੱਕੀ ਕਰਨੀ ਹੈ ਬਿਜਲੀ ਦੇ ਬਿੱਲ ਫ੍ਰੀ ਕਰਨ ਵੇਲੇ ਮੈਨੂੰ ਕਹਿੰਦੇ ਜੀ ਬੀਪੀਐਲ ਕਾਰਡ ਵਾਲਿਆਂ ਦੇ ਕਰ ਦਿੰਨੇ ਆ ਆ ਫਲਾਨਿਆਂ ਦੇ ਕਰ ਦਿੰਨੇ ਮੈਂ ਕਹਿੰਨਾ 600 ਜੁੰਟ ਰੱਖੋ ਚਾਹੇ ਉਹਦੇ ਦੋ ਏਸੀ ਲੱਗੇ ਹੋਏ ਨੇ ਪਰ ਉਹ 600 ਜੁੰਟ ਤੋਂ ਥੱਲੇ ਆਪਦਾ ਮੀਟਰ ਦਿਖਾ ਦੇ ਉਹਨੂੰ ਵੀ ਮਾਫ਼ ਸਾਰਿਆਂ ਨੂੰ ਮਾਫ਼ ਇਹ ਤਾਂ ਆਪਾਂ ਇਹ ਵੰਡਣਾ ਨਹੀਂ ਹੁਣ ਆਮ ਆਦਮੀ ਕਲੀਨਿਕ ਹੈ ਜਿਹੜਾ ਮਰਜ਼ੀ ਜਾਓ ਉੱਥੇ ਉਹ ਸਾਰੀਆਂ ਦਵਾਈਆਂ ਫਰੀ ਸਾਰੇ ਟੈਸਟ ਫਰੀ ਸੋ ਵੀਰੋ ਇਸ ਤਰ੍ਹਾਂ ਦੀ ਜਾਤ ਪਾਤ ਦੀ ਰਾਜਨੀਤੀ ਸੀ ਕਰਦੇ ਹੀ ਨਹੀਂ ਅੱਜ ਤਾਂ ਬਲਕਿ ਦਾ ਵਿਰੋਧ ਕਰਦੇ ਆ ਇਸ ਗੱਲ ਦਾ ਕਿ ਕੰਮ ਦੇ ਨਾਂ ਤੇ ਗੱਲ ਕਰੋ ਹੁਣ ਥੋੜਾ ਥੋੜਾ ਦੂਜੀਆ ਪਾਰਟੀਆਂ ਨੇ ਲੱਗੇ ਦੇਖੋ ਪ੍ਰਧਾਨ ਮੰਤਰੀ ਕੀ ਬੋਲਣ ਲੱਗਿਆ ਹੁਣ ਉਹ ਕਹਿੰਦਾ ਮੰਗਲ ਸੂਤਰ ਵੇਚ ਦੇਂਗੇ ਆਪਕੇ ਇਹ 10 ਸਾਲਾਂ 10 ਸਾਲ ਇਕੱਲੇ ਨਹੀਂ ਕੰਮ ਕੀਤਾ ਕੋਈ ਵਿਰੋਧੀ ਪਾਰਟੀ ਦੀ ਮੰਨੀ ਨਹੀਂ ਜਿੰਨੇ ਮਰਜ਼ੀ ਸੰਵਿਧਾਨ 'ਚ ਸੋਧਾਂ ਕੀਤੀਆਂ 10 ਸਾਲਾਂ ਬਾਅਦ ਪ੍ਰਧਾਨ ਮੰਤਰੀ ਨੂੰ ਕੋਈ ਕੰਮ ਦੇ ਨਾਂ ਤੇ ਨਹੀਂ ਮੰਗਲ ਸੂਤਰਾਂ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਇਹਦਾ ਮਤਲਬ ਕੁਝ ਕੀਤਾ ਹੀ ਨਹੀਂ ਸਵੈਸ ਕਰਕੇ ਮੈਂ ਇਹ ਗੱਲ ਦੁਹਰਾਉਣਾ ਫੇਰ ਕਿ ਕਿਸੇ ਵੀ ਸਮਾਜ ਨੂੰ ਕਿਸੇ ਵੀ ਭਾਈਚਾਰੇ ਸਾਡੇ ਤਾਂ ਆਪਦੇ ਸਾਰੇ ਹਰੇਕ ਸਮਾਜ ਦੇ ਆਪਣੇ ਆਪਣੇ ਇਸਤ ਨੇ ਆਪਣੇ ਗੁਰੂ ਨੇ ਆਪਣੀਆਂ ਅਲੱਗ-ਅਲੱਗ ਧਾਰਨਾਵਾਂ ਨੇ ਆਹੀ ਤਾਂ ਰੰਗ ਹੈ ਫਿਰ ਲੋਕਤੰਤਰ ਦਾ ਆਹੀ ਤਾਂ ਦੇਖੋ ਅਸੀਂ ਤਾਂ ਪੰਜਾਬ ਦੇ ਵਿੱਚ ਸਾਡਾ ਸੋ ਭਾਈਚਾਰਾ ਜਿਹੜਾ ਨਾ ਭਾਈਚਾਰਾ ਕਿਸਾਂਜ ਹੈ ਉਹ ਇੰਨੀ ਜ਼ਿਆਦਾ ਮਜ਼ਬੂਤ ਹੈ ਗੋਲੀਆਂ ਵੀ ਚੱਲੀਆਂ ਬੰਬ ਵੀ ਚੱਲੇ ਭਾਈਚਾਰ ਕਿਸਾਂਜ ਨਹੀਂ ਟੁੱਟੀ ਭਾਈਚਾਰ ਕਿਸਾਂਜ ਨਹੀਂ ਟੁੱਟੀ ਅਸੀਂ ਆਪਣੀਆਂ ਈਦਾਂ ਸੰਗਰਾਮਾਂ ਅਸੀਂ ਆਪਣੇ ਰਾਮ ਨੌਮੀਆ ਅਸੀਂ ਆਪਣੇ ਹਨੂਮਾਨ ਜਨਮ ਦਿਨ ਅਸੀਂ ਆਪਣੇ ਗੁਰਪੁਰਬ ਸਾਰੇ ਇਕੱਠੇ ਮਨਾਉਂਦੇ ਹਾਂ ਇਕੱਠੇ ਮਨਾਉਂਦੇ ਆ ਅਸੀਂ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਮਨਾਉਂਦੇ ਆ ਸਾਡੀਆਂ ਦੀਵਾਲੀਆਂ ਸਾਡੇ ਦਸਹਿਰੇ ਸਭ ਇਕੱਠੇ ਨੇ ਸੋ ਅਸੀਂ ਸਮਾਜ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਤਰੇੜ ਪਾਉਣ ਦੀ ਹੋਣੀ ਹੈ ਕਿ ਸੋ ਮੈਂ ਅੱਜ ਤੁਹਾਡੇ ਕੋਲ ਇਸ ਕਰਕੇ ਆਇਆ ਕਿ ਪੱਟੀ ਵਾਲਿਓ ਤੁਸੀਂ ਜੋ ਫੈਸਲਾ ਕਰਦੇ ਹੋ ਉਹਦਾ ਪੰਜਾਬ ਤੇ ਪ੍ਰਭਾਵ ਜਾਂਦਾ ਹੈ ਪਿਛਲੀ ਵਾਰ ਵੀ ਤੁਸੀਂ ਵੱਡੇ ਵੱਡੇ ਬੋਰਡ ਪੱਟੇ ਇਥੋਂ